ਸਾਡਾ ਕਿਸਾਨ ਵੀਰ ਜਿਹੜਾ ਕੰਨੇ ਦੀ ਟਰਾਲੀ ਲੈ ਕੇ ਆ ਰਿਹਾ ਸੀ ਤੱਗੋ ਬੱਸ ਆ ਗਈ। ਉਹ ਦੋਵਾਂ ਦਾ ਤਵਾਜਨ ਜਿਹੜਾ ਖਰਾਬ ਹੋ ਗਿਆ ਤੇ ਟਰੈਕਟਰ ਟਰਾਲੀ ਥੱਲੇ ਜਾ ਕੇ ਡਿੱਪੇ। ਮੈਂ ਦੇਖਿਆ ਕਿ ਪੋਲ ਥੋੜਾ ਕੰਨੇ ਦੀ ਟਰਾਲੀ ਦੇ ਹਿਸਾਬ ਨਾਲ ਜਿਹੜਾ ਚੌੜਾ ਘਟ ਹੈ। ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਪੋਲ ਨੂੰ ਵੀ ਚੌੜਾ ਕਰਾਵਾਂਗੇ। ਲੜਕੇ ਦੇ ਪਰਿਵਾਰ ਦੀ ਮਾਲੀ ਮਰਤੀ ਸਰਕਾਰ ਕੋ ਜਿਹੜੀ ਕਰਵਾਵਾਂਗੇ ਇਹ ਪਹਿਲੀ ਵਾਰ ਹੀ ਪਰ ਪਿਛਲੇ ਤਾਂ 10 ਸਾਲ ਚ ਪਹਿਲੀ ਵਾਰ ਇਹ ਤਾਂ ਹੋਇਆ ਪਰ ਕਿਉਂਕਿ ਵਾਸ ਤੇ ਪ੍ਰੈਕਟਰ ਜਿਹੜਾ ਅੰਮੋ ਸਾਹਮਣੇ ਹੋ ਗਈ ਇਸ ਕਰਕੇ ਮੁੰਡਾ ਮਤਲਬ ਜ਼ਿਆਦਾ ਸਾਡੇ ਕੋਲੋਂ ਚਲਾ ਗਿਆ ਹੋ ਗਿਆ ਹਾਂ ਜੀ ਅੱਲਾ ਛਾਬੀ ਬੜਾ ਦੁਖਦਾਈ ਹਾਸਾ ਜਿਹੜਾ ਵਾਪਰਿਆ ਇੱਕ ਸਾਡਾ ਕਿਸਾਨ ਵੀਰ ਜਿਹੜਾ ਕੰਨੇ ਦੀ ਟਰਾਲੀ ਲੈ ਕੇ ਆ ਰਿਹਾ ਸੀ ਤੱਕੋ ਬੱਸ ਆ ਗਈ। ਉਹ ਦੋਵਾਂ ਦਾ ਤਵਾਜਨ ਜਿਹੜਾ ਖਰਾਬ ਹੋ ਗਿਆ ਤੇ ਟਰੈਕਟਰ ਟਰਾਲੀ ਥੱਲੇ ਜਾ ਕੇ ਡਿੱਪੇ ਤੇ ਡਰਾਈਵਰ ਨੌਜਵਾਨ ਮੁੰਡਾ ਸੀਗਾ। ਉਹ ਥੱਲੇ ਆ ਕੇ ਉਹਦੀ ਡੈਥ ਹੋ ਗਈ। ਮੈਂ ਉਹ ਦੇਖਣ ਆਇਆ ਸੀਗਾ। ਮੈਂ ਦੇਖਿਆ ਕਿ ਪੋਲ ਥੋੜਾ ਕੰਨੇ ਦੀ ਟਰਾਲੀ ਦੇ ਹਿਸਾਬ ਨਾਲ ਜਿਹੜਾ ਚੌੜਾ ਘਟ ਹੈ। ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਪੋਲ ਨੂੰ ਵੀ ਚੌੜਾ ਕਰਾਵਾਂਗੇ। ਉਹਦਾ ਇਸ ਲੜਕੇ ਦੇ ਪਰਿਵਾਰ ਦੀ ਮਾਲੀ ਮਤਲੀ ਸਰਕਾਰ ਕੋਲ ਜਿਹੜੀ ਕਰਵਾਵਾਂਗੇ ਇਹ ਮਤਲਬ ਜਿਹੜਾ ਅਸੀਂ ਕਿਉਂਕਿ ਖੇਤੀ ਨਾਲ ਸੰਬੰਧਤ ਹੈ ਮਾਰਕੀਟ ਕਮੇਟੀ ਦੇ ਚੇਅਰਮੈਨ ਮੇਰੇ ਨਾਲ ਨੇ ਅਸੀਂ ਮਾਰਕੀਟ ਕਮੇਟੀ ਵੱਲੋਂ ਵੀ ਇਹਦਾ ਕੇਸ ਪੜਾ ਕੇ ਜਿਹੜਾ ਪੰਜਾਬ ਸਰਕਾਰ ਨੂੰ ਜਿਹੜਾ ਭੇਜਾਂਗੇ ਬਹੁਤ ਦੁੱਖ ਹੋਇਆ ਨੌਜਵਾਨ ਮੁੰਡਾ ਸਾਡਾ ਡਰਾਈਵਰ ਸੀਗਾ ਜਿਹਦੀ ਡੈਥ ਹੋ ਗਈ ਇਸ ਕਰਕੇ ਮੈਂ ਦੇਖਣ ਆਇਆ ਸੀਗਾ ਮੌਕਾ ਦੇਖ ਮਨਸਾਬ ਦੇਖਾ ਕਿ ਪੁਲ ਦੀਆਂ ਜਿਹੜੀਆਂ ਸਾਈਡਾਂ ਕਾਫੀ ਪ੍ਰਾਪਤ ਪੁਰਾਣੀਆਂ ਨੇ ਮਰਮਤ ਉਹਨਾਂ ਦੀ ਹੋਰ ਵੀ ਕਈ ਪੁਲ ਹੈ ਕਿ ਜਿਨ੍ਹਾਂ ਦੇ ਖੋਨੇ ਪੋਲੇ ਹੈ ਜਿਨ੍ਹਾਂ ਦੇ ਉੱਤੇ ਰੇਲਿੰਗਾਂ ਨਹੀਂ ਹੈਗੀਆਂ ਉਹਨਾਂ ਲਈ ਕੀ ਪਰਬੰਧ ਕੀਤਾ ਜਾਵੇ ਨਹੀਂ ਜੀ ਇਹਦਾ ਕਰਦੇ ਆ ਇਹ ਤੇ ਜਿਹੜਾ ਮਤਲਬ ਪੁਲਾਂ ਦੇ ਉੱਤੇ ਰੇਲਿੰਗ ਨਹੀਂ ਹੈਗੀਆਂ ਉਹਨਾਂ ਦੀਆਂ ਰੇਲਿੰਗ ਵਗੈਰਾ ਜਿਹੜੀਆਂ ਆਪਾਂ ਵਧੀਆ ਧੱਕ ਦੇ ਨਾਲ ਪਰਵਾ ਕੇ ਦੇ ਦਿੰਦੇ ਬੱਲੇ ਬਾੜੀ ਗੱਲ ਵੈ ਕਦੀ ਇੱਥੇ ਕੱਟਣਾ ਵਾਪਸ ਨਹੀਂ ਦੇਹੀ ਇਹ ਪਹਿਲੀ ਵਾਰ ਹੀ ਮਤਲਬ ਪਿਛਲੇ ਤਾਂ 15 ਸਾਲ ਚ ਪਹਿਲੀ ਵਾਰ ਦਿੱਤਾ ਹੋਇਆ ਪਰ ਕਿਉਂਕਿ ਵਾਸ ਤੇ ਪ੍ਰੈਕਟਰ ਜਿਹੜਾ ਅੰਮੋ ਸਾਹਮਣੇ ਹੋ ਗਿਆ ਇਸ ਕਰਕੇ ਮ ਮਾਦੇ ਪੋਲ ਠੀਕ ਨਹੀਂ ਗੇ ਪੋਲ ਉੱਪਰ ਠੀਕ ਹਾਂ ਹੋ ਗਿਆ ਹਾਂ ਠੀਕ ਅੱਜ ਛਾਬੀ ਬੜਾ ਦੁਖਦਾਈ ਹਾਸਾ ਜਿਹੜਾ ਵਾਪਰਿਆ ਇੱਕ ਸਾਡਾ ਕਿਸਾਨ ਵੀਰ ਜਿਹੜਾ ਕੰਨੇ ਦੀ ਟਰਾਲੀ ਲੈ ਕੇ ਆ ਰਿਹਾ ਸੀ ਤੇ ਅੱਗੋਂ ਬੱਸ ਆ ਗਈ ਔਰ ਦੋਵਾਂ ਦਾ ਤਵਾਜਨ ਜਿਹੜਾ ਖਰਾਬ ਹੋ ਗਿਆ ਤੇ ਟਰੈਕਟਰ ਟਰਾਲੀ ਥੱਲੇ ਜਾ ਕੇ ਡਿੱਪੇ ਤੇ ਡਰਾਈਵਰ ਨੌਜਵਾਨ ਮੁੰਡਾ ਸੀਗਾ ਉਹ ਥੱਲੇ ਆ ਕੇ ਉਹਦੀ ਡੈਥ ਹੋ ਗਈ ਮੈਂ ਉਹ ਦੇਖਣ ਆਇਆ ਸੀਗਾ ਮੈਂ ਦੇਖਿਆ ਕਿ ਪੋਲ ਥੋੜਾ ਗੰਦੇ ਦੀ ਟਰਾਲੀ ਦੇ ਹਿਸਾਬ ਨਾਲ ਜਿਹੜਾ ਚੌੜਾ ਘਟ ਹੈ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਪੋਲ ਨੂੰ ਵੀ ਚੌੜਾ ਕਰਾਵਾਂਗੇ ਔਰ ਇਸ ਲੜਕੇ ਦੇ ਪਰਿਵਾਰ ਦੀ ਮਾਲੀ ਮਤ ਵੀ ਸਰਕਾਰ ਕੋ ਜਿਹੜੀ ਕਰਵਾਵਾਂਗੇ ਇਹ ਮਤਲਬ ਜਿਹੜਾ ਅਸੀਂ ਕਿਉਂਕਿ ਖੇਤੀ ਨਾਲ ਸੰਬੰਧਤ ਹੈ ਮਾਰਕੀਟ ਕਮੇਟੀ ਦੇ ਚੇਅਰਮੈਨ ਮੇਰੇ ਨਾਲ ਨੇ ਅਸੀਂ ਮਾਰਕੀਟ ਕਮੇਟੀ ਵੱਲੋਂ ਵੀ ਇਹਦਾ ਕੇਸ ਪੜਾ ਕੇ ਜਿਹੜਾ ਪੰਜਾਬ ਸਰਕਾਰ ਨੂੰ ਜਿਹੜਾ ਭੇਜਾਂਗੇ ਬਹੁਤ ਦੁੱਖ ਹੋਇਆ ਨੌਜਵਾਨ ਮੁੰਡਾ ਸਾਡਾ ਡਰਾਈਵਰ ਸੀਗਾ ਜਿਹਦੀ ਡੈਥ ਹੋ ਗਈ ਇਸ ਕਰਕੇ ਮੈਂ ਦੇਖਣ ਆਇਆ ਸੀਗਾ ਔਕਾ ਦੇਖਣ ਆਇਆ। ਮੈਂ ਤਾਂ ਦੇਖਿਆ ਕਿ ਪੁਲ ਦੀ ਜਿਹੜੀ ਸਾਈਡਾਂ ਕਾਫੀ ਪ੍ਰਾਚੀਨੀਆਂ ਨੇ ਮਰਮਮਤ ਉਹਨਾਂ ਲਈ ਹੋਰ ਵੀ ਕਈ ਪੁਲ ਹੈਗੇ ਜਿਨ੍ਹਾਂ ਦੇ ਕੋਨੇ ਪੁਲ ਹੈ ਜਿਨ੍ਹਾਂ ਦੇ ਤੇ ਰੇਲਿੰਗਾਂ ਨਹੀਂ ਹੈਗੀਆਂ ਉਹਨਾਂ ਲਈ ਕੀ ਪਰਬੰਦ ਕੀਤਾ ਜਾਵੇ। ਨਹੀਂ ਜੀ ਇਹਦਾ ਕਰਦੇ ਆ ਇਹ ਤੇ ਜਿਹੜਾ ਮਤਲਬ ਪੁਲਾਂ ਦੇ ਉੱਤੇ ਰੇਲਿੰਗ ਨਹੀਂ ਹੈਗੀਆਂ ਉਹਨਾਂ ਦੀਆਂ ਰੇਲਿੰਗ ਵਗੈਰਾ ਜਿਹੜੀਆਂ ਆਪਾਂ ਵਧੀਆ ਧੱਕ ਦੇ ਨਾਲ ਬਣਵਾ ਕੇ ਦੇ ਦਿੰਦੇ ਆ। ਮਤਲਬ ਬਾਡੀ ਗੱਲ ਵੈਸੇ ਕਦੀ ਇੱਥੇ ਕੱਟੜਾਂ ਵਾਪਸ ਨਹੀਂ دی ਸੀ। ਇਹ ਪਹਿਲੀ ਪਰ ਕਿਉਂਕਿ ਵਸਤੇ ਟ੍ਰੈਕਟਰ ਜਿਹੜਾ ਅੰਮੋ ਸਾਹਮਣੇ ਹੋ ਗਿਆ ਇਸ ਕਰਕੇ ਮੁੰਡਾ ਮਤਲਬ ਜ਼ਿਆਦਾ ਸਾਡੇ ਕੋਲੋਂ ਚਲਾ ਗਿਆ ਪਰ ਜੇ ਇਹ ਪੋਲ ਠੀਕ ਨਹੀਂ ਗੇ ਪੋਲ ਉੱਪਰ ਠੀਕ ਲੱਗ